ਪਿਛਲੇ ਦਿਨੀ ਵਿਸਾਖੀ ਦੇ ਤਿਉਹਾਰ ਤੇ ਪਿੰਡ ਬੀਰੋਵਾਲ ਨੇੜੇ ਬਿਆਸ ਦਰਿਆ 'ਚ ਨਹਾਉਣ ਗਏ ਚਾਰ ਨੌਜਵਾਨਾਂ ਦੇ ਡੁੱਬਣ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਇਹਨਾਂ ਵਿੱਚੋਂ ਦੋ ਨੌਜਵਾਨਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਨੂੰ ਬਹੁਤ ਹੀ ਮੁਸ਼ਕਿਲ ਦੇ ਨਾਲ ਦਰਿਆ ਵਿੱਚੋਂ ਕੱਢਿਆ ਗਿਆ ਸੀ। ਹਾਲਾਂਕਿ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਫਤੂਢੀਂਗਾ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਗੋਤੇਖੋਰਾਂ ਦੀ ਮਦਦ ਦੇ ਨਾਲ ਬਚਾਅ ਕਾਰਜ ਜਿਹੜਾ ਹੈ ਉਹ ਚਲਾਇਆ ਗਿਆ ਤੇ ਉੱਥੇ ਹੀ ਮ੍ਰਿਤਕਾਂ ਦੀ ਪਛਾਣ 17 ਸਾਲਾ ਅਰਸ਼ਦੀਪ ਸਿੰਘ ਅਤੇ ਜਸਪਾਲ ਸਿੰਘ ਵਜੋਂ ਹੋਈ ਹੈ ਤੇ ਦੋਵੇਂ ਪੀਰੇਵਾਲ ਪਿੰਡ ਦੇ ਰਹਿਣ ਵਾਲੇ ਨੇ, ਜਦੋਂ ਕਿ ਵਿਸ਼ਾਲ ਅਤੇ ਗੁਰਪ੍ਰੀਤ ਸਿੰਘ ਦੋਵੇਂ ਵੀ ਪਿੰਡ ਪੀਰੇਵਾਲ ਦੇ ਵਸਨੀਕ ਨੇ, ਜਿਨ੍ਹਾਂ ਦੀ ਭਾਲ ਫਿਲਹਾਲ ਕੀਤੀ ਜਾ ਰਹੀ ਹੈ। ਤੇ ਇਸ ਮਾਮਲੇ ਨੂੰ ਲੈ ਕੇ ਹੁਣ ਬਿਆਸ ਦਰਿਆ 'ਚ ਡੁੱਬਣ ਵਾਲੇ ਨੌਜਵਾਨਾਂ ਦੇ ਸਾਥੀ ਵੀ ਕੈਮਰੇ ਸਾਹਮਣੇ ਆਏ ਨੇ, ਜਿਨ੍ਹਾਂ ਵੱਲੋਂ ਘਟਨਾ ਸੰਬੰਧੀ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਡੁੱਬਣ ਵਾਲੇ ਨੌਜਵਾਨਾਂ ਦੇ ਸਾਥੀ ਸੌਰਵ ਅਤੇ ਕਰਨ ਦੋਵੇਂ ਵਾਸੀ ਪਿੰਡ ਪੀਰੇਵਾਲ ਦੇ ਰਹਿਣ ਵਾਲੇ ਨੇ ਤੇ ਮੀਡੀਆ ਦੇ ਨਾਲ ਉਹਨਾਂ ਨੇ ਖਾਸ ਗੱਲਬਾਤ ਕਰਦਿਆਂ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਵਿਸਾਖੀ ਵਾਲੇ ਦਿਨ ਉਹ ਕੁੱਲ ਸੱਤ ਦੋਸਤ ਭਰਾ ਬਿਆਸ ਦਰਿਆ ਦੇ ਵਿੱਚ ਨਹਾਉਣ ਗਏ ਸੀ। ਇਸ ਦੌਰਾਨ ਅਚਾਨਕ ਉਹਨਾਂ ਦੇ ਇੱਕ ਸਾਥੀ ਅਰਸ਼ਦੀਪ ਸਿੰਘ ਦਾ ਪੈਰ ਡੂੰਘੇ ਪਾਣੀ ਦੇ ਵਿੱਚ ਚਲਾ ਜਾਂਦਾ ਹੈ, ਜਿਸ ਨੂੰ ਬਚਾਉਣ ਦੇ ਲਈ ਦੂਸਰਾ ਸਾਥੀ ਗੁਰਪ੍ਰੀਤ ਸਿੰਘ ਮੌਕੇ ਤੇ ਪਹੁੰਚਦਾ ਹੈ, ਪਰ ਉਸ ਨੂੰ ਬਚਾਉਂਦਿਆਂ ਬਚਾਉਂਦਿਆਂ ਗੁਰਪ੍ਰੀਤ ਵੀ ਡੂੰਘੇ ਪਾਣੀ ਵਿੱਚ ਡੁੱਬਣ ਲੱਗਦਾ ਹੈ, ਜਿਸ ਤੋਂ ਬਾਅਦ ਵਿਸ਼ਾਲ ਤੇ ਜਸਪਾਲ ਵੀ ਉਹਨਾਂ ਨੂੰ ਬਚਾਉਣ ਦੇ ਲਈ ਕੋਸ਼ਿਸ਼ ਕਰਦੇ ਨੇ, ਪਰ ਉਹ ਵੀ ਦਰਿਆ ਬਿਆਸ ਦੇ ਡੂੰਘੇ ਪਾਣੀ ਦੇ ਵਿੱਚ ਡੁੱਬ ਜਾਂਦੇ ਨੇ। ਤੇ ਜਿਨ੍ਹਾਂ ਨੇ ਦੱਸਿਆ ਹੈ ਕਿ ਦੇਖਦਿਆਂ ਹੀ ਦੇਖਦਿਆਂ ਇਹਨਾਂ ਦੀਆਂ ਅੱਖਾਂ ਸਾਹਮਣੇ ਹੀ ਚਾਰ ਦਰਿਆ ਬਿਆਸ ਦੇ ਪਾਣੀ ਦੇ ਵਿੱਚ ਡੁੱਬ ਜਾਂਦੇ ਨੇ। ਹਾਲਾਂਕਿ ਉਹਨਾਂ ਵੱਲੋਂ ਸ਼ੋਰ ਮਚਾਇਆ ਗਿਆ ਸੀ, ਨੇੜੇ ਖੜੀ ਇੱਕ ਬੇੜੀ ਦੇ ਮਲਾਹ ਨੂੰ ਵੀ ਆਵਾਜ਼ਾਂ ਮਾਰੀਆਂ ਗਈਆਂ, ਪਰ ਜਦੋਂ ਤੱਕ ਉਹ ਪਹੁੰਚਦਾ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਡੁੱਬਣ ਵਾਲਿਆਂ ਵਿੱਚੋਂ ਕਿਸੇ ਨੂੰ ਵੀ ਤੈਰਨਾ ਨਹੀਂ ਆਉਂਦਾ ਸੀ, ਜਿਸ ਤੇ ਚਲਦਿਆਂ ਥੋੜੇ ਪਾਣੀ ਵਿੱਚ ਹੀ ਨਹਾ ਰਹੇ ਸਨ, ਪਰ ਅਚਾਨਕ ਹੀ ਇੱਕ ਸਾਥੀ ਦਾ ਪੈਰ ਡੂੰਘੇ ਪਾਣੀ ਵਿੱਚ ਚਲਾ ਜਾਂਦਾ ਹੈ ਤੇ ਦੂਜੇ ਨੂੰ ਬਚਾਉਂਦਿਆਂ ਬਚਾਉਂਦਿਆਂ ਸਾਰੇ ਇਹ ਘਟਨਾਕ੍ਰਮ ਜਿਹੜਾ ਹੈ ਉਹ ਵਾਪਰਿਆ ਹੈ।
ਜਸਪਾਲ ਸਿੰਘ ਮੇਰਾ ਸਗਾ ਭਰਾ ਸੀ ਤੇ ਨਹਾਉਣ ਗਏ ਬਿਆਸ ਦਰਿਆ 'ਚ ਤੇ ਉੱਥੇ ਜਿੱਦਾਂ ਪੈਰ ਪੂਰ ਤਿਲਕ ਗਿਆ, ਉੱਥੇ ਡੁੱਬ ਗਏ। ਚਾਰ ਜਣੇ ਸੀ, ਜਸਪਾਲ, ਅਰਸ਼, ਸ਼ਾਲੋ ਤੇ ਟਿੱਡ ਮੁੰਡਾ ਗੁਰਪ੍ਰੀਤ ਸਿੰਘ।
ਤੇ ਤੁਸੀਂ ਕੋਸ਼ਿਸ਼ ਕੀਤੀ ਬਚਾਉਣ ਦੀ ਆਪਦੇ ਭਰਾ ਨੂੰ?
ਮੈਂ ਸਾਈਡ ਤੇ ਹੀ, ਇੱਕ ਮੁੰਡਾ ਕਰਨ ਹੁਣੀ ਲਾਗੇ, ਇਹ ਵੀ ਡੁੱਬ ਚੱਲਿਆ, ਇਹਨੂੰ ਇੱਕ ਵਾਰੀ ਮੌਕਾ ਦਿੱਤਾ ਪਾਣੀ ਨੇ, ਆ ਗਿਆ ਉੱਪਰ ਇਹੋ।
ਹੂੰ।
ਤੇ ਬਾਅਦ 'ਚੋਂ ਡੁੱਬ ਗਏ। ਬਾਜਾਂ ਬਹੁਤ ਮਾਰੀਆਂ, ਬੇੜੀ ਵਾਲੇ ਲਾਗੇ, ਸੁਣੀ ਨਹੀਂ ਉਹਨਾਂ ਨੇ ਇੱਕ ਵੀ ਆਵਾਜ਼।
ਹੂੰ। ਤੁਹਾਡੇ ਭਰਾ ਦੀ ਮੌਤ ਜਾਂ ਡੁੱਬੇ ਤੁਹਾਡੇ ਅੱਖਾਂ ਦੇ ਸਾਹਮਣੇ ਹੋਏ?
ਮੈਂ ਸਾਈਡ ਤੇ ਤੁਹਾਨੂੰ ਦੱਸਣ ਦਿਆਂ, ਮੈਂ ਨਹਾਤਾ ਨਹੀਂ, ਮੈਂ ਰੇਤਾ ਦੇ ਪਰਾਂ ਸੀ, ਇਹੋ ਗਾੜੀ ਗਏ ਸੀ।
ਹੂੰ ਹੂੰ ਹੂੰ। ਅੱਛਾ, ਤੁਸੀਂ ਟੋਟਲ ਕਿੰਨੇ, ਸੱਤ ਜਣੇ ਗਏ ਸੀ?
ਸੱਤ ਜਣੇ ਸੀ, ਹਾਂਜੀ।
ਠੀਕ ਠੀਕ ਹੈ। ਤੇ ਦੋ ਸਕੇ ਭਰਾ ਵੀ ਸੀਗੇ ਜਿਨ੍ਹਾਂ ਦੀ ਮੌਤ ਹੋ ਗਈ ਦੋਨਾਂ ਸਕਿਆਂ ਦੀ?
ਹਾਂਜੀ, ਹਾਂਜੀ, ਹਾਂਜੀ।
ਠੀਕ। ਤੁਹਾਡਾ ਬ੍ਰਦਰ ਦਾ ਕੀ ਨਾਂ ਸੀ?
ਜਸਪਾਲ ਸਿੰਘ।
ਉਹਨਾਂ ਦੀ ਡੈੱਡ ਬੋਡੀ ਮਿਲ ਗਈ?
ਹਾਂਜੀ, ਉਹਦੀ ਤੇ ਅਰਸ਼ ਦੀ ਮਿਲ ਗਈ ਆ ਤੇ ਦੋ ਜਣੇ ਨੀ ਲੱਭੇ ਹਲੇ, ਗੁਰਪ੍ਰੀਤ ਤੇ ਸ਼ਾਲੋ।
ਪ੍ਰਸ਼ਾਸਨ ਕਿੰਨੇ ਚਿਰ ਬਾਅਦ ਟੀਮ ਲੈ ਕੇ ਪਹੁੰਚਿਆ?
2-3 ਘੰਟੇ ਬਾਅਦ।
2-3 ਘੰਟੇ ਬਾਅਦ ਮੁੰਡੇ ਆ ਗਏ, ਕਿਸ ਨੇ ਆਦਾ ਫੋਨ ਫਾਨ ਲਾਇਆ ਸੀ।
ਤਾਰੂ ਮੁੰਡੇ ਆ ਸਾਡੇ, ਅਸੀਂ ਆਪ ਕੱਢੇ।
ਤਾਰੂ ਮੁੰਡੇ ਉਤਰਦੇ ਉਹਨਾਂ ਨੇ ਲੱਭੀਆਂ ਫਿਰ ਦੋ ਡੈੱਡ ਬੋਡੀਆਂ, ਕਾਲੂ ਦੀ ਤੇ ਅਰਸ਼ ਦੀ।
ਪਿੰਡ ਵੱਲੋਂ, ਯਾਨੀ ਕਿ ਪਿੰਡ ਵੱਲੋਂ ਸਾਰਿਆਂ ਨੇ।
ਪਿੰਡ ਵੱਲੋਂ ਆਏ ਸੀ।
ਪਿੰਡ ਵੱਲੋਂ ਲੱਭੇ ਆ,
ਹਾਂਜੀ।
ਹਾਂਜੀ, ਪ੍ਰਸ਼ਾਸਨ
ਪ੍ਰਸ਼ਾਸਨ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਕੋਈ?
ਕੁਛ ਨਹੀਂ ਮਿਲਿਆ।
ਕੁਛ ਨੀ, 3 ਘੰਟੇ ਬਾਅਦ ਐਂਬੂਲੈਂਸ ਉਰੋਂ ਸ਼ਹਿਰ ਪਹੁੰਚ ਗਈ ਜਦੋਂ ਐਂਬੂਲੈਂਸ ਆਈ।
3 ਘੰਟੇ ਬਾਅਦ ਆਏ ਸਾਰੇ।
ਹੂੰ।
ਪ੍ਰਸ਼ਾਸਨ ਬਿਲਕੁਲ ਜ਼ੀਰੋ ਆ।
ਵਿਸਾਖੀ 'ਤੇ ਅਸੀਂ ਨਹਾਉਣ ਗਏ ਸੀ ਸੱਤ ਜਣੇ ਜੀ। ਅਚਾਨਕ ਮੁੰਡੇ ਦਾ ਪੈਰ ਪੈ ਗਿਆ ਇੱਕ ਦਾ, ਹਰਸ਼ਦੀਪ ਦਾ, ਤੇ ਉਹਨੂੰ ਬਚਾਉਣ ਲਈ ਗਿਆ ਗੁਰਪ੍ਰੀਤ। ਅਚਾਨਕ ਸਾਰੇ ਬਚਾਉਣ ਚੱਲ ਗਏ ਉਹਨੂੰ ਤਾਂ ਸਾਰੇ ਉੱਥੇ ਪਾਣੀ 'ਚ ਹੀ ਡੁੱਬ ਗਏ।
ਪਹਿਲਾਂ ਸਾਰੇ ਦਾ ਕੌਣ ਸੀ?
ਪਹਿਲਾਂ ਅਰਸ਼ ਗਿਆ ਜੀ। ਅਰਸ਼ ਦਾ ਮਾੜਾ ਪੈਰ ਫਿਸਲ ਗਿਆ ਉੱਥੋਂ ਤੇ ਟੋਏ 'ਚ ਪੈ ਗਿਆ ਸੀ ਉੱਥੇ, ਟੋਇਆ ਸੀ ਉੱਥੇ।
ਹੂੰ।
ਹਾਂਜੀ। ਫਿਰ ਗੁਰਪ੍ਰੀਤ ਗਿਆ ਉਹਨੂੰ ਬਚਾਉਣ ਲਈ ਤੇ ਫਿਰ ਉਹਨੂੰ ਬਚਾਉਣ ਲਈ ਗਿਆ ਵਿਸ਼ਾਲ, ਵਿਸ਼ਾਲ ਵੀ ਗਿਆ ਸੀ ਮਗਰ ਉਹਦੇ, ਤੇ ਉਹਦੇ ਬਾਅਦ ਦੂਜਾ ਗਿਆ ਜਸਪਾਲ।
ਉਸ ਤੋਂ ਬਾਅਦ?
ਚਾਰੇ ਜਾਣੇ ਸੀ, ਇਹ ਚਾਰੇ ਜਾਣੇ ਉੱਥੇ ਡੁੱਬ ਗਏ।
ਇਹਨਾਂ ਦੇ ਵਿੱਚੋਂ ਕਿੰਨੇ ਜਣੇ ਦੀ?
ਦੋ ਜਾਣੇ ਜਸਪਾਲ ਦੀ ਤੇ ਦੂਜੀ ਦੀ ਮਿਲ ਗਈ, ਅਰਸ਼ ਦੀ ਮਿਲ ਗਈ ਆ।
ਠੀਕ ਹੈ।
ਹਾਂਜੀ, ਦੋ ਦੀ ਡੈਥ ਨਹੀਂ ਦੋ।
ਤੁਸੀਂ ਕੋਸ਼ਿਸ਼ ਕੀਤੀ ਬਚਾਉਣ ਦੀ ਤੁਸੀਂ?
ਹਾਂਜੀ, ਅਸੀਂ ਕੋਸ਼ਿਸ਼ ਕੀਤੀ ਅਸੀਂ, ਪਰ ਬਚੇ ਨਹੀਂ ਪਰ ਸਾਡੇ ਕੋਲ।
ਹਾਂ, ਫਿਰ? ਉੱਥੇ ਸਿਰਫ ਤੁਸੀਂ ਸੱਤ ਜਣੇ ਸੀਗੇ?
ਅਸੀਂ ਸੱਤ ਜਾਣੇ ਸੀ ਉੱਥੇ।
ਹਰ ਸਾਲ ਹੀ ਵਿਸਾਖੀ ਤੇ ਬਿਆਸ ਦਰਿਆ ਦੇ ਵਿੱਚ ਨਹਾਉਣ ਜਾਂਦੇ ਆ?
ਨਹੀਂ, ਹਰ ਸਾਲ ਨਹੀਂ ਗਏ, ਇਸ ਵਾਰ ਹੀ ਗਏ ਸੀ।
ਇਹਨਾਂ ਦੇ ਵਿੱਚ ਦੋ ਸਕੇ ਭਰਾ ਵੀ ਹੈ ਜੀ?
ਹਾਂਜੀ।
ਕੌਣ ਕੌਣ?
ਅਰਸ਼ ਤੇ ਵਿਸ਼ਾਲ, ਸਕੇ ਭਰਾ ਨੇ ਦੋਨੋਂ।
ਦੋ ਸਕੇ ਭਰਾ। ਇਹ ਚਾਰੇ ਦੋਸਤ ਸੀਗੇ?
ਹਾਂਜੀ, ਸਾਰੇ ਫਰੈਂਡ ਸੀ, ਇਹ ਚਾਰੇ ਫਰੈਂਡ ਸੀ ਜੀ, ਫਰੈਂਡ ਸਰਕਲ ਸੀ ਇਹਨਾਂ ਦਾ।
ਹਾਂ।
ਹਾਂਜੀ।
ਤੁਹਾਡੇ ਅੱਖਾਂ ਦੇ ਸਾਹਮਣੇ ਹੋਈ ਗੱਲ?
ਸਾਡੇ ਅੱਖਾਂ ਦੇ ਸਾਹਮਣੇ ਹੋਈ ਜੀ, ਹਾਂਜੀ। ਡੁੱਬਦਾ ਪਿਆ ਸੀ ਤੇ ਅਰਸ਼ ਨੂੰ ਮੈਂ ਕਿਹਾ ਫੜ ਲਓ, ਇਹ ਅਰਸ਼ ਡੁੱਬਦਾ ਪਿਆ ਢਿੱਡ, ਉਹ ਗੁਰਪ੍ਰੀਤ ਗਿਆ ਉਹਨੂੰ ਬਚਾਉਣ ਇੱਦਾਂ ਪਿੱਛੇ ਗਿਆ ਤੇ ਉਹ ਵੀ ਡੁੱਬ ਗਿਆ।
ਹੂੰ।
ਇੱਕ ਵਾਰੀ ਮੈਂ ਅਰਸ਼ ਨੂੰ ਫੜਿਆ ਬਾਂਹ ਤੋਂ, ਛੁੱਟ ਗਈ ਮੇਰੇ ਤੋਂ ਬਾਂਹ, ਮੈਂ ਵੀ ਡੁੱਬ ਚੱਲਾ ਸੀ। ਫਿਰ ਮੈਂ ਨਿਕਲ ਕੇ ਬਾਹਰ ਆਇਆ, ਫਿਰ ਮੈਂ ਰੱਸੀ ਸਿੱਟੀ, ਉਹ ਲੱਭੇ ਨਹੀਂ, ਫਿਰ ਗਾਂਹ ਚਲ ਗਏ ਸੀ ਉਹ।
ਤੁਸੀਂ ਛੋਟੇ ਪਾਣੀ 'ਚ ਸੀ, ਉਹ ਅਚਾਨਕ ਵੱਡੇ ਪਾਣੀ ਦੇ ਵਿੱਚ ਚਲੇ।
ਹਾਂਜੀ, ਉਹ ਅਚਾਨਕ ਵੱਡੇ ਪਾਣੀ 'ਚ ਚਲ ਗਏ ਸੀ।
ਤੇ ਸਭ ਤੋਂ ਪਹਿਲਾਂ ਅਰਸ਼ ਗਿਆ?
ਅਰਸ਼ ਅਰਸ਼ ਗਿਆ ਸੀ।
ਅੱਛਾ ਜੀ।
ਹਾਂਜੀ।
ਤੇ ਅਰਸ਼ ਨੂੰ ਬਚਾਉਣ ਲਈ ਦੂਜੇ ਗਏ?
ਗੁਰਪ੍ਰੀਤ ਗਿਆ ਸੀ ਅਰਸ਼ ਨੂੰ ਬਚਾਉਣ ਲਈ। ਹਾਂਜੀ, ਫਿਰ ਉਹ ਦੋਵੇਂ ਜਸਪਾਲ ਤੇ ਦੂਜਾ ਵਿਸ਼ਾਲ ਗਏ ਉਹਨੂੰ ਬਚਾਉਣ।
ਫਿਰ? ਤੇ ਚਾਰਾਂ ਨੂੰ ਤਰਨਾ ਕਿਸੇ ਨੂੰ ਨਹੀਂ ਆਉਂਦਾ ਸੀ?
ਤਰਨਾ ਕਿਸੇ ਨੂੰ ਨਹੀਂ ਆਉਂਦਾ, ਮਾੜੀਆਂ ਮੋਟੀਆਂ ਬਾਹਾਂ ਮਾਰਨੀਆਂ ਆਉਂਦੀਆਂ ਸੀ।
ਹਾਂ, ਤੁਸੀਂ ਮੌਕੇ ਤੇ ਉੱਥੇ ਪਹੁੰਚੇ ਸੀ, ਤੁਹਾਡੇ ਦੋਸਤ ਸੀਗੇ?
ਹਾਂਜੀ ਹਾਂਜੀ, ਅਸੀਂ ਸੱਤ ਜਣੇ ਸੀ।
ਕਿੰਨੇ ਜਣੇ ਸੀ ਤੁਸੀਂ ਉੱਥੇ? ਸੱਤ ਜਣੇ ਸੀ ਤੇ ਤਿੰਨ ਜਣੇ ਤੁਸੀਂ ਬਾਹਰ ਸੀਗੇ?
ਹਾਂਜੀ। ਹਾਂਜੀ।